ਸਿੱਖਾਂ ਦੇ ਵੱਲੋਂ ਅੱਜ ਆਜ਼ਾਦੀ ਦਿਹਾੜੇ ਦਾ ਬਾਈਕਾਟ ਕਰ ਦਿੱਤਾ ਹੈ। ਬੇਸ਼ੱਕ ਦੇਸ਼ ਭਰ ਦੇ ਵਿੱਚ 15 ਅਗਸਤ ਯਾਨੀ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਸਿੱਖਾਂ ਨੇ ਇੱਕ ਫੈਸਲਾ ਲੈ ਲਿਆ ਹੈ ਕਿ ਅੱਜ ਆਜ਼ਾਦੀ ਦਿਹਾੜਾ ਜਿਹੜਾ ਕਿ ਨਹੀਂ ਮਨਾਇਆ ਜਾਵੇਗਾ। ਇੱਕ ਪੋਸਟ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਦੇ ਵਿੱਚ ਬਾਈਕਾਟ ਕਰ ਦਿੱਤਾ ਹੈ ਤੇ ਦੱਸ ਦਈਏ ਕਿ ਸੁਖਰਾਜ ਨਿਆਮੀ ਵਾਲੇ ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਿੱਥੇ ਅੱਜ ਵੀ ਘੱਟ ਗਿਣਤੀਆਂ ਦੇ ਨਾਲ ਧੱਕਾ ਹੋਵੇ, ਆਜ਼ਾਦੀ ਕਿਵੇਂ? ਜਿੱਥੇ ਗੁਰੂਆਂ ਦੀ ਬਾਣੀ ਗਲੀਆਂ ਵਿੱਚ ਖਿਲਾਰੀ ਹੋਵੇ, ਆਜ਼ਾਦੀ ਕਿਵੇਂ? ਜਿੱਥੇ ਬਲਾਤਕਾਰੀ ਜੇਲ੍ਹ ਚੋਂ ਬਾਹਰ ਹੋਣ ਤੇ ਸਿੱਖਾਂ ਨੂੰ ਬਿਨਾਂ ਮਤਲਬ ਤੋਂ ਜੇਲ੍ਹਾਂ ਹੋਣ, ਆਜ਼ਾਦੀ ਕਿਵੇਂ? ਜਿੱਥੇ ਕਾਨੂੰਨ ਝੂਠ ਨੂੰ ਤਵੱਜੋ ਦਿੰਦਾ ਹੋਵੇ, ਆਜ਼ਾਦੀ ਕਿਵੇਂ? ਤੇ ਜਿੱਥੇ ਕਾਨੂੰਨ ਦੇ ਰਖਵਾਲੇ ਗੋਲੀਆਂ ਮਾਰ ਕੇ ਬਾਹਰ ਫਿਰਦੇ ਹੋਣ, ਆਜ਼ਾਦੀ ਕਿਵੇਂ? ਅਸੀਂ ਇਸ ਅਖੌਤੀ ਆਜ਼ਾਦੀ ਦਾ ਬਾਈਕਾਟ ਕਰਦੇ ਹਾਂ। ਇਹ ਪੋਸਟ ਸੁਖਰਾਜ ਨਿਆਮੀ ਵਾਲੇ ਦੇ ਵੱਲੋਂ ਪਾਈ ਗਈ ਹੈ ਤੇ ਉਹਨਾਂ ਨੇ ਅੱਜ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪੋਸਟ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਨਾਲ ਜਿਸ ਤਰ੍ਹਾਂ ਸ਼ਰੇਆਮ ਧੱਕੇਸ਼ਾਹੀ ਸਰਕਾਰਾਂ ਦੀ, ਸਿਆਸਤਦਾਨਾਂ ਦੀ ਹੋ ਰਹੀ ਹੈ, ਉਸ ਤਰ੍ਹਾਂ ਜਿਹੜੇ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਸ਼ਰੇਆਮ ਜਿਹੜੀ ਕਿ ਸਿਆਸਤ ਦਾ ਸਿੱਕਾ ਚੱਲ ਰਿਹਾ ਪੰਜਾਬ 'ਚ, ਤੇ ਉੱਥੇ ਹੀ ਸਿਆਸਤਦਾਨਾਂ ਦੇ ਵੱਲੋਂ ਜਿਹੜਾ ਕਿ ਸਿੱਖਾਂ ਦੇ ਨਾਲ ਸ਼ਰੇਆਮ ਜਿਹੜੀ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕਾਹਦੀ ਆਜ਼ਾਦੀ ਸਿੱਖਾਂ ਦੇ ਨਾਲ ਜਦੋਂ ਕਿ ਸ਼ਰੇਆਮ ਧੱਕਾ ਹੋ ਰਿਹਾ। ਤੇ ਉੱਥੇ ਹੀ ਜਦੋਂ ਰਾਮ ਰਹੀਮ ਨੂੰ ਲੈ ਕੇ ਵੀ ਉਹਨਾਂ ਨੇ ਵਿੱਚ ਗੱਲ ਕਰੀ ਹੈ ਕਿ ਜੇਕਰ ਰਾਮ ਰਹੀਮ ਪੈਰੋਲ ਤੇ ਆ ਸਕਦੇ ਨੇ ਤਾਂ ਉੱਥੇ ਤੇ ਬਾਕੀ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ? ਤੇ ਜਿਸ ਦੇ ਦੌਰਾਨ ਉਹਨਾਂ ਨੇ ਹੋਰ ਵੀ ਜਿਹੜੇ ਕਿ ਕਾਫੀ ਉਹਨਾਂ ਨੇ ਜਿਹੜੇ ਕਿ ਸਵਾਲ ਆ ਸਿਆਸਤ ਦੇ ਵਿੱਚ ਲੈ ਕੇ ਕੀਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਸਿੱਖਾਂ ਦਾ ਪੱਖ ਰੱਖਿਆ ਤੇ ਉਹਨਾਂ ਦਾ ਕਹਿਣਾ ਕਿ ਜਿੱਥੇ ਅੱਜ ਵੀ ਘੱਟ ਗਿਣਤੀ ਨਾਲ ਧੱਕਾ ਹੋਵੇ, ਉੱਥੇ ਆਜ਼ਾਦੀ ਕਿਵੇਂ ਹੋ ਸਕਦੀ ਹੈ? ਤੇ ਦੂਜੇ ਪਾਸੇ ਜਿੱਥੇ ਗੁਰੂਆਂ ਦੀ ਬਾਣੀ ਗਲੀਆਂ ਦੇ ਵਿੱਚ ਖਿਲਾਰੀ ਹੋਵੇ, ਆਜ਼ਾਦੀ ਕਿਵੇਂ ਹੋ ਸਕਦੀ ਹੈ? ਦੱਸ ਦਈਏ ਕਿ ਉੱਥੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਸ ਨੂੰ ਲੈ ਕੇ ਵੀ ਸਰਕਾਰ ਨੇ ਕੁਝ ਵਾਅਦੇ ਕੀਤੇ ਸੀ, ਪਰ ਉਹ ਵਾਅਦੇ ਪੂਰੇ ਨਹੀਂ ਹੋਏ ਤੇ ਜਿਸ ਨੂੰ ਲੈ ਕੇ ਅੱਜ ਵੀ ਸਰਕਾਰ ਇਸ ਗੱਲ ਦੇ ਉੱਤੇ ਚੁੱਪ ਵੱਟੀ ਬੈਠੀ ਹੈ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਗੱਲ ਦੇ ਉੱਤੇ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਗੁਰੂਆਂ ਦੀ ਬਾਣੀ ਜਿਹੜੀ ਕਿ ਗਲੀਆਂ ਦੇ ਵਿੱਚ ਖਿਲਾਰੀ ਹੋਵੇ, ਉੱਥੇ ਆਜ਼ਾਦੀ ਕਿਵੇਂ? ਤੇ ਜਿੱਥੇ ਬਲਾਤਕਾਰੀ ਜੇਲ੍ਹ ਚੋਂ ਬਾਹਰ ਹੋਣ ਤੇ ਸਿੱਖਾਂ ਨੂੰ ਬਿਨਾਂ ਮਤਲਬ ਤੋਂ ਜੇਲ੍ਹ ਹੋਣ, ਉੱਥੇ ਆਜ਼ਾਦੀ ਕਿਵੇਂ? ਦੱਸ ਦਈਏ ਕਿ ਉੱਥੇ ਰਾਮ ਰਹੀਮ ਨੂੰ ਬੀਤੇ ਦਿਨਾਂ ਦੇ ਵਿੱਚ 10ਵੀਂ ਵਾਰ ਪੈਰੋਲ ਮਿਲੀ ਹੈ ਤੇ ਉੱਥੇ ਬਾਕੀ ਬੰਦੀ ਸਿੰਘਾਂ ਦੇ ਪੱਖ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਸਾਡੇ ਸਿੰਘ 30 ਸਾਲਾਂ ਤੋਂ ਕਾਫੀ ਲੰਮਾ ਸਮਾਂ ਹੋ ਗਿਆ ਤੇ ਅਜੇ ਤੱਕ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ ਤੇ ਉਹਨਾਂ ਨੂੰ ਹਜੇ ਤੱਕ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ ਤੇ ਨਾ ਹੀ ਉਹਨਾਂ ਨੂੰ ਅੱਜ ਤੱਕ ਜਿਹੜਾ ਕਿ ਜੇਲੋਂ ਬਾਹਰ ਕੱਢਿਆ ਗਿਆ ਤੇ ਰਾਮ ਰਹੀਮ ਨੂੰ 10ਵੀਂ ਵਾਰ ਪੈਰੋਲ ਮਿਲ ਚੁੱਕੀ ਹੈ, ਤਾਂ ਉਸ ਪੰਜਾਬ ਦੇ ਵਿੱਚ, ਉਸ ਦੇਸ਼ ਦੇ ਵਿੱਚ ਕਿਸ ਤਰ੍ਹਾਂ ਆਜ਼ਾਦੀ ਹੋ ਸਕਦੀ ਹੈ? ਤੇ ਜਿਸ ਤੋਂ ਬਾਅਦ ਉਹਨਾਂ ਨੇ ਦੂਜੇ ਪਾਸੇ ਕਿਹਾ ਕਿ ਜਿੱਥੇ ਕਾਨੂੰਨ ਝੂਠ ਨੂੰ ਤਵੱਜੋ ਦਿੰਦਾ ਹੋਵੇ, ਉੱਥੇ ਆਜ਼ਾਦੀ ਕਿਵੇਂ ਹੋ ਸਕਦੀ ਹੈ? ਤੇ ਉੱਥੇ ਹੀ ਜਿੱਥੇ ਕਾਨੂੰਨ ਦੇ ਰਖਵਾਲੇ ਗੋਲੀਆਂ ਮਾਰ ਕੇ ਬਾਹਰ ਫਿਰਦੇ ਹੋਣ, ਉੱਥੇ ਆਜ਼ਾਦੀ ਕਿਵੇਂ ਹੋ ਸਕਦੀ ਹੈ? ਤੇ ਜਿਸ ਤੋਂ ਬਾਅਦ ਇਸ ਜਿਹੜਾ ਕਿ ਅੱਜ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਕੋਈ ਆਜ਼ਾਦੀ ਨਹੀਂ ਹੈ ਤੇ ਸਿੱਖਾਂ ਨੂੰ ਸਿਰਫ ਔਰ ਸਿਰਫ ਜਿਹੜਾ ਕਿ ਸਰਕਾਰਾਂ ਜਿਹੜਾ ਕਿ ਜਾਣਬੁੱਝ ਕੇ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀਆਂ ਨੇ। ਤੇ ਜਿਸ ਤੋਂ ਬਾਅਦ ਕੋਈ ਵੀ ਅੱਜ ਤੱਕ ਬੰਦੀ ਸਿੰਘ ਦੀ ਗੱਲ ਕਰੀਏ, ਚਾਹੇ ਕੋਈ ਵੀ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਸਰਕਾਰ ਨੇ ਇਨਸਾਫ ਨਹੀਂ ਦਿੱਤਾ। ਤੇ ਜਦੋਂ ਸਿੱਖਾਂ ਦੀ ਗੱਲ ਆਉਂਦੀ ਹੈ ਤਾਂ ਹਰ ਵਾਰ ਉਸ ਦਾ ਜਿਹੜਾ ਕਿ ਸ਼ਰੇਆਮ ਉਸ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ। ਤੇ ਜਿਸ ਤੋਂ ਬਾਅਦ ਹੁਣ ਅੱਜ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਕਿ ਇਸ ਅਖੌਤੀ ਆਜ਼ਾਦੀ ਦਾ ਬਾਈਕਾਟ ਹੈ ਜਿਹੜਾ ਕਿ ਸਿੱਖਾਂ ਨੇ ਕਰ ਦਿੱਤਾ।